ਹਾਲਾਂਕਿ ਕੰਗਣਾ ਵਾਂਗ ਕੰਗਣਾ ਦੀ ਭੈਣ ਵੀ ਆਪਣੇ ਬੇਬਾਕ ਅੰਦਾਜ਼ ਦੇ ਲਈ ਜਾਣੀ ਜਾਂਦੀ ਹੈ, ਕਿਉਂਕਿ ਕੰਗਣਾ ਜਿੱਥੇ ਸੋਸ਼ਲ ਮੀਡੀਆ ਤੋਂ ਪਹਿਲਾਂ ਦੂਰੀ ਬਣਾ ਕੇ ਰੱਖਦੀ ਸੀ, ਉਦੋਂ ਕੰਗਣਾ ਦੀ ਭੈਣ ਆਪਣੇ ਬਿਆਨਾਂ ਦੇ ਲਈ ਸੁਰਖੀਆਂ ਦੇ ਵਿੱਚ ਰਹਿੰਦੇ ਸੀ। ਉਹਨਾਂ ਹੁਣ ਕਿਹਾ ਕਿ ਸਸਪੈਂਡ ਕਰਨ ਦੇ ਨਾਲ ਕੁਝ ਨਹੀਂ ਹੋਣਾ, ਕੁਲਵਿੰਦਰ ਕੌਰ ਨੂੰ ਰਿਮਾਂਡ ਤੇ ਲਿਆ ਜਾਏ। ਕੱਲ ਸੀਆਈਐਸਐਫ ਮਹਿਲਾ ਕਾਂਸਟੇਬਲ ਨੇ ਥੱਪੜ ਮਾਰਿਆ ਸੀ ਕੰਗਣਾ ਦੇ, ਇਹ ਇਲਜ਼ਾਮ ਲੱਗੇ। ਉਸ ਤੋਂ ਬਾਅਦ ਦੇ ਵਿੱਚ ਹੁਣ ਕੰਗਣਾ ਦੀ ਭੈਣ ਨੇ ਕਿਹਾ ਕਿ ਕੇਵਲ ਸਸਪੈਂਡ ਕਰਨ ਦੇ ਨਾਲ ਕੁਝ ਨਹੀਂ ਹੋਏਗਾ, ਕੁਲਵਿੰਦਰ ਕੌਰ ਨੂੰ ਰਿਮਾਂਡ ਤੇ ਲਿਆ ਜਾਏ ਤੇ ਫਿਰ ਪੁੱਛ ਪੜਤਾਲ ਕੀਤੀ ਜਾਵੇ। ਹਾਲਾਂਕਿ ਗ੍ਰਿਫਤਾਰੀ ਸੰਬੰਧੀ ਕੋਈ ਅਜੇ ਤੱਕ ਖਬਰ ਸਾਹਮਣੇ ਨਹੀਂ ਆਈ ਹੈ ਕਿ ਕੁਲਵਿੰਦਰ ਕੌਰ ਨੂੰ ਗ੍ਰਿਫਤਾਰ ਕੀਤਾ ਜਾਂ ਫਿਰ ਰਿਮਾਂਡ ਦੇ ਉੱਤੇ ਲਿਆ ਗਿਆ ਹੈ। ਇਸ ਸੰਬੰਧੀ ਹੁਣ ਕੰਗਣਾ ਦੀ ਭੈਣ ਦੀ ਪੂਰੇ ਮੈਟਰ ਦੇ ਵਿੱਚ ਐਂਟਰੀ ਹੋ ਚੁੱਕੀ ਹੈ, ਜਿਸ ਤੇ ਕਿ ਕੰਗਣਾ ਰਣੌਤ ਦੇ ਜੋ ਭੈਣ ਨੇ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਰਹਿਣ ਦੇ ਲਈ ਜਾਣੇ ਜਾਂਦੇ ਨੇ। ਪਹਿਲਾਂ ਵੀ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਕਈ ਟਿੱਪਣੀਆਂ ਐਸੀਆਂ ਕੀਤੀਆਂ ਗਈਆਂ ਸੀ, ਚਾਹੇ ਕਿਸਾਨ ਅੰਦੋਲਨ ਦਾ ਸਮਾਂ ਹੋਏ ਜਾਂ ਫਿਰ ਕੰਗਣਾ ਦੇ ਹੋਰ ਵਿਵਾਦ ਹੋਣ, ਹਰ ਵਿਵਾਦ ਦੇ ਵਿੱਚ ਸਾਥ ਦਿੰਦੇ ਹੋਏ ਨਜ਼ਰ ਆਉਂਦੇ ਨੇ ਭੈਣ ਦਾ। ਪਰ ਇਸ ਵਾਰ ਉਹਨਾਂ ਕਿਹਾ ਕਿ ਸੀਆਈਐਸਐਫ ਦੀ ਮਹਿਲਾ ਕਾਂਸਟੇਬਲ ਕੁਲਵਿੰਦਰ ਕੌਰ, ਜਿਸ ਨੂੰ ਕਿ ਭਾਵੇਂ ਕੱਲ ਚੰਡੀਗੜ੍ਹ ਵਿੱਚ ਵਾਪਰੀ ਘਟਨਾ ਤੋਂ ਬਾਅਦ ਦੇ ਵਿੱਚ ਸਸਪੈਂਡ ਕਰ ਦਿੱਤਾ ਗਿਆ, ਪਰ ਕੇਵਲ ਸਸਪੈਂਡ ਕਰਨ ਦੇ ਨਾਲ ਕੁਝ ਨਹੀਂ ਹੋਣਾ, ਰਿਮਾਂਡ ਤੇ ਲਾਓ ਇਸ ਨੂੰ। ਇਹ ਵੀਡੀਓ ਤੁਹਾਨੂੰ ਦਿਖਾ ਰਿਹਾ ਤੇ ਨਾਲੋਂ ਨਾਲੋਂ ਤਸਵੀਰਾਂ ਵੀ ਸਾਂਝੀਆਂ ਕਰ ਰਿਹਾ ਕੰਗਣਾ ਦੇ ਨਾਲ ਉਹਨਾਂ ਦੇ ਭੈਣ ਨੇ। ਤੇ ਸੰਸਦ ਭਵਨ ਜਿੱਥੇ ਕੰਗਣਾ ਪਹੁੰਚੇ, ਉੱਥੇ ਹੀ ਇਸ ਪਾਸੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਲਿਖਿਆ ਹੈ ਕਿ ਸਸਪੈਂਡ ਕਰਨ ਦੇ ਨਾਲ ਕੁਝ ਨਹੀਂ ਹੋਣਾ, ਇਸ ਨੂੰ ਰਿਮਾਂਡ ਤੇ ਲੈ ਕੇ ਪੁੱਛ ਪੜਤਾਲ ਕਰੋ। ਦੋ ਤਸਵੀਰਾਂ ਤੁਹਾਨੂੰ ਨਾਲੋਂ ਨਾਲ ਦਿਖਾ ਰਿਹਾ, ਇੱਕ ਕੱਲ ਦੀਆਂ ਤਸਵੀਰਾਂ ਚੰਡੀਗੜ੍ਹ ਦੀਆਂ ਏਅਰਪੋਰਟ ਦੀਆਂ ਤਸਵੀਰਾਂ ਨੇ, ਦੂਸਰੇ ਪਾਸੇ ਸਸਪੈਂਡ ਕਰਨ ਨਾਲ ਕੋਈ ਫਰਕ ਨਹੀਂ ਪੈਣਾ, ਮੋਟੀ ਰਕਮ ਆ ਗਈ ਹੋਣੀ ਇਸ ਨੂੰ ਖਾਲਿਸਤਾਨੀਆਂ ਤੋਂ। ਇਹ ਗੱਲ ਕਹੀ ਹੈ ਕੰਗਣਾ ਦੀ ਭੈਣ ਨੇ, ਇੱਕ ਵੱਡਾ ਇਲਜ਼ਾਮ ਲਗਾਇਆ ਹੈ ਕਿ ਖਾਲਿਸਤਾਨ ਪੱਖੀਆਂ ਦੇ ਵੱਲੋਂ, ਖਾਲਿਸਤਾਨ ਹਮਾਇਤੀਆਂ ਦੇ ਵੱਲੋਂ ਇੱਕ ਵੱਡੀ ਰਕਮ ਕੰਗਣਾ ਦੇ ਉੱਤੇ ਹਮਲਾ ਕਰਨ ਵਾਲੀ, ਕੰਗਣਾ ਦੇ ਉੱਤੇ ਥੱਪੜ ਮਾਰਨ ਵਾਲੀ ਮਹਿਲਾ ਨੂੰ ਆ ਗਈ ਹੋਣੀ, ਇਹ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਏ ਨੇ। ਤੇ ਉਸ ਤੋਂ ਬਾਅਦ ਕਿਹਾ ਕਿ ਉਸ ਤੋਂ ਰਿਮਾਂਡ ਤੇ ਲੈ ਕੇ ਪੁੱਛ ਪੜਤਾਲ ਕੀਤੀ ਜਾਏ। ਹਾਲਾਂਕਿ ਇਸੇ ਗੱਲ ਨੂੰ ਲੈ ਕੇ ਵਿਵਾਦ ਸਾਹਮਣੇ ਆ ਰਿਹਾ, ਕਿਉਂਕਿ ਜੋ ਪੰਜਾਬ ਦੇ ਵਿੱਚ ਭਾਵੇਂ ਫਿਰ ਸਿਆਸਤਦਾਨ ਹੋਣ ਜਾਂ ਫਿਰ ਪੰਥਕ ਆਗੂ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਘਟਨਾ ਨੂੰ, ਕਿਉਂਕਿ ਕਿਸਾਨਾਂ ਦਾ ਇਹ ਮਾਮਲਾ ਹੈ ਤੇ ਐਸੇ ਦੇ ਵਿੱਚ ਕਿਸਾਨ ਅੰਦੋਲਨ ਨੂੰ ਲੈ ਕੇ ਟਿੱਪਣੀ ਕੀਤੀ ਗਈ ਸੀ, ਤਾਂ ਐਸੇ ਦੇ ਵਿੱਚ ਇਸ ਨੂੰ ਖਾਲਿਸਤਾਨ ਦੇ ਨਾਲ ਜੋੜ ਕੇ ਇੱਕ ਮੁੱਦਾ ਬਣਾਉਣਾ, ਇਸ ਤੇ ਸਵਾਲ ਖੜੇ ਕਰ ਰਹੇ ਨੇ। ਤੇ ਇਹ ਵੀ ਇੱਕ ਸਵਾਲ ਖੜਾ ਕੀਤਾ ਹੈ ਕਿ ਇਸ ਤਰ੍ਹਾਂ ਦੇ ਬਿਆਨ ਦੇਣੇ ਦੇਸ਼ ਦੇ ਹਿੱਤ ਦੇ ਵਿੱਚ ਨਹੀਂ ਨੇ। ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਇਹ ਗੱਲ ਕਹੀ ਹੈ, ਐਸਜੀਪੀਸੀ ਮੁਖੀ ਨੇ, ਉਹਨਾਂ ਨੇ ਕਿਹਾ ਕਿ ਐਸੇ ਬਿਆਨਾਂ ਦੇ ਨਾਲ ਮਾਹੌਲ ਖਰਾਬ ਹੁੰਦਾ, ਦੇਸ਼ ਦੇ ਹਿੱਤ ਦੇ ਵਿੱਚ ਨਹੀਂ ਨੇ ਇਹ ਬਿਆਨ। ਹਾਲਾਂਕਿ ਤਸਵੀਰਾਂ ਜੋ ਤਾਜ਼ਾ ਸਾਹਮਣੇ ਆਈਆਂ ਨੇ, ਕੰਗਣਾ ਰਣੌਤ ਜਦ ਸੰਸਦ ਪਹੁੰਚੇ ਐਨਡੀਏ ਦੀ ਮੀਟਿੰਗ ਦੇ ਲਈ, ਇਸ ਦਰਮਿਆਨ ਮੀਡੀਆ ਨੇ ਉਹਨਾਂ ਨੂੰ ਸਵਾਲ ਪੁੱਛੇ। ਮੀਡੀਆ ਨੇ ਪੁੱਛਿਆ ਕਿ ਆਖਰਕਾਰ ਹੋਇਆ ਕੀ ਸੀ ਇਸ ਮਾਮਲੇ ਦੇ ਵਿੱਚ, ਕੀ ਤੁਸੀਂ ਹੁਣ ਕਹਿਣਾ ਚਾਹੁੰਦੇ ਹੋ? ਤਾਂ ਸਵਾਲਾਂ ਤੋਂ ਬਚਦੇ ਨਜ਼ਰ ਆਏ, ਉਲਟਾ ਮੀਡੀਆ ਦੇ ਨਾਲ ਬਹਿਸਦੇ ਹੋਏ ਵੀ ਨਜ਼ਰ ਆਏ ਕੰਗਣਾ ਰਣੌਤ।